ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Live Punjabi News. ਜਿਸ ਐਲਾਨ ਦਾ ਉਡੀਕ ਪੰਜਾਬ ਦੀਆਂ ਲੱਖਾਂ ਬੀਬੀਆਂ ਕਰ ਰਹੀਆਂ ਸਨ, ਉਹ ਐਲਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਰ ਹੀ ਦਿੱਤਾ ਹੈ। ਮਹਿਲਾਵੋ ਹੋ ਜਾਓ ਤਿਆਰ, ਸਭ ਦੇ ਖਾਤਿਆਂ ਵਿੱਚ ਆਉਣ ਵਾਲੇ ਨੇ ਤਰਵੰਜਾ ਹਜ਼ਾਰ ਤੋਂ ਵੱਧ ਰੁਪਏ। ਜੀ ਹਾਂ, ਤੁਸੀਂ ਠੀਕ ਸੁਣਿਆ। ਤਰਨ ਤਾਰਨ ਵਿੱਚ ਚੋਣ ਪ੍ਰਚਾਰ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੱਡਾ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਗਲੇ ਬਜਟ ਇਜਲਾਸ ਵਿੱਚ ਬੀਬੀਆਂ ਦੇ ਖਾਤਿਆਂ ਵਿੱਚ ਪਾਏ ਜਾਣ ਵਾਲੇ ਪੈਸੇ ਰੱਖ ਲਏ ਜਾਣਗੇ ਅਤੇ ਇਕੱਠੇ ਹੀ ਉਹ ਰਕਮ ਬੀਬੀਆਂ ਦੇ ਖਾਤਿਆਂ ਵਿੱਚ ਜਮ੍ਹਾਂ ਕਰਵਾ ਦਿੱਤੀ ਜਾਵੇਗੀ। ਹੁਣ ਤੁਸੀਂ ਵੀ ਸੁਣੋ ਭਗਵੰਤ ਮਾਨ ਦਾ ਇਹ ਬਿਆਨ।
ਤੇ ਹੁਣ ਉਹ ਹਜ਼ਾਰ ਰੁਪਏ ਦੀ ਵਾਰੀ ਹੈ। ਮੈਂ ਜੇ ਅਸੀਂ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਕਰਾਂਗੇ। ਪੰਜ ਸਾਲ ਦੇ ਵਿੱਚ ਵਿੱਚ ਪੂਰੇ ਕਰਨੇ ਦਾ ਵਾਅਦਾ ਕੀਤਾ ਸੀ, ਗਰੰਟੀਆਂ ਦਿੱਤੀਆਂ ਸੀ, ਤੇ ਉਹ ਅਗਲੇ ਬਜਟ ਦੇ ਵਿੱਚ ਸਾਰਾ ਕੁਝ ਲੇਖਾ ਜੋਖਾ। ਦੇਖੋ, ਘਰ ਜਿਹੜਾ ਘਰ ਚਲਾਉਂਦਾ ਉਹ ਲਾਣੇਦਾਰ ਹੁੰਦਾ ਹੈ। ਲਾਣੇਦਾਰ ਨੇ ਦੇਖਣਾ ਹੁੰਦਾ ਜੇ ਦੋ ਨੂੰਹਾਂ ਨੇ ਤਾਂ ਉਹਨੂੰ ਸੂਟ ਕਿਹੜੇ ਕਿਹੜੇ ਲੈ ਕੇ ਦੇਣੇ ਨੇ। ਜੇ ਸੂਟ ਲੈ ਕੇ ਦੇਵੋਗੇ ਤਾਂ ਲੜਾਈ ਹੋ ਜਾਊਗੀ, ਉਹ ਕਹਿੰਦੀ ਵਧੀਆ ਲੈਤਾ ਮੈਨੂੰ ਨਹੀਂ, ਇਹਦੀ ਬਜਾਏ ਪੈਸੇ ਹੀ ਦੇ ਦਿਓ ਵੀ ਆਪਦਾ ਭਾਈ ਪੰਜ ਖਰੀਦ ਲਓ, ਚਾਹੇ ਚਾਰ ਖਰੀਦ ਲਓ, ਚਾਹੇ ਦੋ ਖਰੀਦ ਲਓ, ਪੈਸੇ ਇੰਨੇ ਮਿਲਣਗੇ। ਤੇ ਲਾਣੇਦਾਰ ਵਾਂਗੂ ਹੀ ਪੰਜਾਬ ਚਲਾਉਣਾ ਪੈਣਾ। ਤੇ ਤੁਹਾਡਾ ਜਿਹੜਾ ਹਜ਼ਾਰ ਰੁਪਈਆ ਉਹ ਅਗਲਾ ਬਜਟ ਜਿਹੜਾ ਹੁਣ ਆਊਗਾ ਉਹਦੇ ਵਿੱਚ ਅਸੀਂ ਪਾਸ ਕਰਕੇ ਤੁਹਾਨੂੰ ਇਕੱਠੇ ਹੀ ਪੈਸੇ ਪਾ ਕੇ ਤੁਹਾਨੂੰ ਕਹਿ ਦਾਂਗੇ ਕਿ ਆਹ ਚੱਕੋ, ਤੇ ਤੁਹਾਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ। ਕੋਈ ਧੀ ਆਈ ਹੈ, ਉਹਦੇ ਜਵਾਕਾਂ ਨੂੰ ਕੋਈ ਖਿਡੌਣੇ ਲੈ ਕੇ ਦੇਣੇ ਨੇ, ਪੋਤਿਆਂ ਦੋਹਤਿਆਂ ਨੂੰ, ਜਾਂ ਕਿਤੇ ਜਾਣਾ ਹੈ ਆਉਣਾ, ਕੋਈ ਹੋਰ ਕੋਈ ਕਬੀਲਦਾਰੀ ਦੇ ਕੰਮਾਂ 'ਚ ਖਰਚਣਾ, ਤਾਂ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ ਪੈਣੀ, ਕਿਸੇ ਦੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ ਪੈਣੀ, ਉਧਾਰ ਲੈਣ ਦੀ ਲੋੜ ਨਹੀਂ ਪੈਣੀ। ਪੰਜਾਬ ਸਰਕਾਰ ਤੁਹਾਡੇ ਨਾਲ ਖੜੂਗੀ ਜੀ।
ਹੁਣ ਜੇਕਰ ਸਰਕਾਰ ਆਪਣੇ ਐਲਾਨ ਤੇ ਕਾਇਮ ਰਹਿੰਦੀ ਹੈ ਤਾਂ ਇਹ ਮਹਿਲਾਵਾਂ ਲਈ ਬਹੁਤ ਵੱਡੀ ਰਾਹਤ ਹੋ ਸਕਦੀ ਹੈ। ਹਿਸਾਬ ਨਾਲ ਵੇਖਿਆ ਜਾਵੇ ਤਾਂ ਉਣੰਜਾ ਮਹੀਨੇ ਪੂਰੇ ਹੋਣ ਤੇ ਹਰ ਇੱਕ ਯੋਗ ਬੀਬੀ ਦੇ ਖਾਤੇ ਵਿੱਚ ਕਰੀਬ ਉਣੰਜਾ ਹਜ਼ਾਰ ਪਹੁੰਚ ਸਕਦੇ ਨੇ। ਪਰ ਜੇ ਗਿਆਰਾਂ ਸੌ ਪ੍ਰਤੀ ਮਹੀਨੇ ਵਾਲਾ ਐਲਾਨ ਪੂਰੀ ਤਰ੍ਹਾਂ ਲਾਗੂ ਕੀਤਾ ਗਿਆ ਤਾਂ ਇਹ ਰਕਮ ਵੱਧ ਕੇ ਲਗਭਗ ਤਰਵੰਜਾ ਹਜ਼ਾਰ ਨੌ ਸੌ ਹੋ ਜਾਵੇਗੀ। ਮੌਜੂਦਾ ਅੰਕੜਿਆਂ ਮੁਤਾਬਕ ਪੰਜਾਬ ਵਿੱਚ ਕਰੀਬ ਇੱਕ ਕਰੋੜ ਮਹਿਲਾਵਾਂ ਇਸ ਯੋਜਨਾ ਹੇਠ ਆ ਸਕਦੀਆਂ ਨੇ। ਇਸ ਦਾ ਮਤਲਬ ਹੈ ਕਿ ਸਰਕਾਰ ਨੂੰ ਕੁੱਲ ਲਗਭਗ ਚੁਰੰਜਾ ਹਜ਼ਾਰ ਕਰੋੜ ਦੀ ਲੋੜ ਪਵੇਗੀ। ਹਾਲਾਂਕਿ ਇਹ ਰਕਮ ਕਿੱਥੋਂ ਆਵੇਗੀ ਅਤੇ ਸਰਕਾਰ ਇਸ ਦੀ ਪ੍ਰਬੰਧਨਾ ਕਿਵੇਂ ਕਰੇਗੀ, ਇਸ ਬਾਰੇ ਅਜੇ ਤੱਕ ਕੋਈ ਸਪਸ਼ਟ ਜਾਣਕਾਰੀ ਨਹੀਂ ਦਿੱਤੀ ਗਈ। ਪਰ ਇਹ ਪੱਕਾ ਹੈ ਕਿ ਇਸ ਐਲਾਨ ਨਾਲ ਪੰਜਾਬ ਦੀ ਸਿਆਸਤ ਇੱਕ ਵਾਰ ਫਿਰ ਗਰਮ ਹੋ ਗਈ ਹੈ, ਕਿਉਂਕਿ ਵਿਰੋਧੀ ਪਾਰਟੀਆਂ ਵੱਲੋਂ ਵੀ ਇਸ ਮੁੱਦੇ ਤੇ ਤਿੱਖੇ ਬਿਆਨ ਆ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ ਮਾਨ ਸਰਕਾਰ ਇਹ ਵਾਅਦਾ ਪੂਰਾ ਕਰੇਗੀ ਜਾਂ ਨਹੀਂ? ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਹਰ ਅਜਿਹੀ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ।